ਜਲੰਧਰ ਦੀ 22 ਸਾਲਾਂ ਵੰਸ਼ਿਕਾ ਅਤੇ ਉਸ ਦੀ ਸਹੇਲੀ ਦਿਸ਼ਾ ਵੰਸ਼ਿਕਾ ਦੇ ਮਾਤਾ-ਪਿਤਾ ਤੇ ਭਰਾ ਦੇ ਨਾਲ ਜੰਮੂ ਕਸ਼ਮੀਰ ਘੁੰਮਣ ਦੇ ਲਈ ਗਈ ਸੀ, ਜਿੱਥੇ ਉਹ ਮਚੈਲ ਮਾਤਾ ਮੰਦਿਰ ਮੱਥਾ ਟੇਕਣ ਦੇ ਲਈ ਆਪਣੇ ਪਰਿਵਾਰ ਦੇ ਨਾਲ ਗਈ ਹੈ। ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਦੇ ਨਾਲ ਬਹੁਤ ਸਾਰੇ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਤੇ ਬਹੁਤ ਸਾਰੇ ਲੋਕ ਲਾਪਤਾ ਨੇ। ਦੱਸ ਦਈਏ, ਰੈਸਕਿਊ ਟੀਮਾਂ ਲਗਾਤਾਰ ਰੈਸਕਿਊ ਦਾ ਕੰਮ ਕਰ ਰਹੀਆਂ ਨੇ। ਇਸੇ ਦੇ ਚੱਲਦੇ ਵੰਸ਼ਿਕਾ ਦੇ ਪਰਿਵਾਰ ਦੇ ਵਿੱਚ ਵੀ ਇਸ ਵਕਤ ਬੇਹੱਦ ਪਰੇਸ਼ਾਨੀ ਭਰਿਆ ਮਾਹੌਲ ਹੈ। ਗੱਲਬਾਤ ਕਰਦਿਆਂ ਵੰਸ਼ਿਕਾ ਦੀ ਚਾਚੀ ਅਤੇ ਦਾਦੀ ਨੇ ਦੱਸਿਆ ਕਿ ਵੰਸ਼ਿਕਾ ਆਪਣੇ ਮਾਤਾ-ਪਿਤਾ ਦੇ ਨਾਲ ਜੰਮੂ ਕਸ਼ਮੀਰ ਗਈ ਹੋਈ ਸੀ। ਦਰਅਸਲ ਵੰਸ਼ਿਕਾ ਦੀ ਮਾਤਾ ਦੇ ਨਾਨਕੇ ਜੰਮੂ ਵਿੱਚ ਹਨ ਤੇ ਪਹਿਲਾਂ ਵੀ ਵੰਸ਼ਿਕਾ ਆਪਣੇ ਪਰਿਵਾਰ ਦੇ ਨਾਲ ਅਕਸਰ ਜੰਮੂ ਆਉਂਦੀ ਜਾਂਦੀ ਰਹਿੰਦੀ ਹੈ। ਪਹਿਲੀ ਵਾਰ ਉਹ ਮਚੇਲ ਮਾਤਾ ਮੰਦਿਰ ਮੱਥਾ ਟੇਕਣ ਦੇ ਲਈ ਗਈ ਸੀ। ਇਸ ਦੌਰਾਨ ਹੀ ਬੱਦਲ ਫਟਿਆ ਹੈ। ਤੁਹਾਨੂੰ ਦੱਸ ਦਈਏ, ਵਾਪਸੀ ਦੇ ਉੱਪਰ ਵੰਸ਼ਿਕਾ ਤੇ ਉਸਦੀ ਸਹੇਲੀ ਦਿਸ਼ਾ ਲਾਪਤਾ ਨੇ, ਜਿਨ੍ਹਾਂ ਦਾ ਕੁਝ ਵੀ ਪਤਾ ਨਹੀਂ ਲੱਗ ਪਾਇਆ। ਲਗਾਤਾਰ ਪਰਿਵਾਰਕ ਮੈਂਬਰ ਜਿਹੜੇ ਨੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਐਂਬੂਲੈਂਸਾਂ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿੱਥੇ ਡੈੱਡ ਬਾਡੀਜ਼ ਵੀ ਪਈਆਂ ਨੇ, ਉੱਥੋਂ ਵੀ ਖੋਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੋਵੇਂ ਕੁੜੀਆਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਲਗਾਤਾਰ 4 ਦਿਨ ਹੋ ਚੁੱਕੇ ਨੇ, ਕੁੜੀਆਂ ਦਾ ਕੁਝ ਵੀ ਪਤਾ ਨਹੀਂ ਚੱਲ ਪਾਇਆ। ਪਰਿਵਾਰ ਦੇ ਵਿੱਚ ਇਸ ਵਕਤ ਬੇਹੱਦ ਪਰੇਸ਼ਾਨੀ ਭਰਿਆ ਮਾਹੌਲ ਹੈ। ਵੰਸ਼ਿਕਾ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਦਿਸ਼ਾ ਦੇ ਮਾਪੇ ਵੀ ਉਸ ਨੂੰ ਲੱਭਣ ਲਈ ਜੰਮੂ ਰਵਾਨਾ ਹੋਏ ਨੇ।
ਜੀ ਤੁਹਾਡਾ?
ਕੈਲਾਸ਼ ਰਾਣੀ।
ਤੇ ਵੰਸ਼ਿਕਾ ਦੇ ਨਾਲ ਕੀ ਰਿਸ਼ਤਾ ਤੁਹਾਡਾ?
ਮੈਂ ਉਹਨਾਂ ਦੀ ਦਾਦੀ ਹਾਂ, ਉਹ ਮੇਰੀ ਪੋਤੀ ਹੈ।
ਵੰਸ਼ਿਕਾ ਕਿੰਨਾ ਕੁ ਦਿਨ ਹੋਏ ਆ ਵੰਸ਼ਿਕਾ ਘਰੋਂ ਗਈ ਹੋਈ ਸੀ?
10 ਤਰੀਕ ਦੀ ਗਈ ਦੀ ਹੈ। ਜੰਮੂ ਰਹੇ ਨੇ, 11 ਤਰੀਕ ਤੋਂ ਮਚੇਲ ਮਾਤਾ ਗਏ ਨੇ। ਉੱਥੇ ਪਹੁੰਚ ਗਏ ਨੇ ਕੋਈ ਰਾਤ ਨੂੰ। ਫਿਰ ਸਵੇਰੇ ਇਹਨਾਂ ਨੇ ਦਰਸ਼ਨ ਕੀਤੇ ਨੇ। 4-5 ਘੰਟੇ ਦੀ ਲਾਈਨ ਦੇ ਵਿੱਚ ਲੱਗ ਕੇ ਇਹਨਾਂ ਨੇ ਦਰਸ਼ਨ ਕੀਤੇ ਨੇ, ਫਿਰ ਆ ਗਏ ਨੇ। ਉਹਨਾਂ ਨੇ ਮੈਨੂੰ ਵੀਡੀਓ ਦੱਸੀ ਹੈ, ਮਾਤਾ ਦੇ ਦਰਸ਼ਨ ਵੀ ਕਰਵਾਏ ਨੇ। ਕਹਿੰਦੇ ਨੇ ਉੱਪਰ ਦੇਖੋ, ਆਸਮਾਨ ਤੇ ਦਰਸ਼ਨ ਹੋਏ ਨੇ ਬਾਬਾ ਭੋਲੇਨਾਥ ਕੇ, ਦੇਖੋ ਸਾਕਸ਼ਾਤ ਦਰਸ਼ਨ ਹੋਏ ਨੇ ਮਾਤਾ ਜੀ। ਮੈਨੂੰ ਬਹੁਤ ਚਮਤਕਾਰ ਮਾਤਾ ਨੇ ਦੱਸੇ ਨੇ ਤੇ ਬਹੁਤ ਖੁਸ਼ ਹੁੰਦੇ ਪਏ ਸੀ। ਉਦੋਂ ਬਾਅਦ ਇਹ ਖਾਣਾ ਖਾਣ ਚਲੇ ਗਏ ਨੇ, ਖਾਣਾ ਖਾ ਕੇ ਸੁੱਤੇ ਨੇ, ਤਾਂ ਵੀ ਮੈਨੂੰ ਫੋਨ ਕੀਤਾ ਇਹਨਾਂ ਨੇ, "ਮੰਮੀ, ਅਬ ਸੋ ਰਹੇ हैं हम।" ਤੇ ਹੋਰ ਦੂਸਰੇ ਦਿਨ ਫਿਰ ਇਹ ਵਾਪਸ ਆ, ਦੂਸਰੇ ਉਹ ਵਹੀ ਮਚੇਲ ਹੀ ਰਾਤ ਰਹੇ ਨੇ। ਸਵੇਰੇ ਉੱਠ ਕੇ ਇਹਨਾਂ ਨਾਸ਼ਤਾ ਨੁਸ਼ਤਾ ਕੀਤਾ ਤੇ ਫਿਰ 9:30, 10 ਵਜੇ ਮੈਨੂੰ ਕਹਿੰਦੇ ਨੇ ਅਸੀਂ ਚੱਲੇ ਹਾਂ। 11:30, और रास्ते में 2 ਕਿਲੋ 3 ਕਿਲੋ ਮਤਲਬ ਪੈਦਲ ਰਸਤਾ ਹੈ, ਬਾਈਕ ਤੇ ਬੈਠੇ ਨੇ। ਪਹਿਲੇ ਵੰਸ਼ਿਕਾ, ਦਿਸ਼ਾ ਦੋਨੋਂ ਬੈਠੀਆਂ ਨੇ। ਉਦੋਂ ਬਾਅਦ ਇਹ 10 ਮਿੰਟ ਪਹਿਲੇ ਨਿਕਲ ਗਈ ਹੈ ਵੰਸ਼ਿਕਾ, ਦਿਸ਼ਾ। ਉਸ ਤੋਂ ਬਾਅਦ उसके पापा, मम्मी, दोनों भाई, वो भी मोटरसाइकिल पर बैठे हैं, वो निकल गई हैं। छोटा सा पुल है, तो उस पता नहीं पुल पार किया है कि नहीं किया, ये नहीं पता। उसके बाद उसके पापा मम्मी गए हैं, तो उसके उसी टाइम ही पीछे रह गए हैं और उसी टाइम बादल फटा है। वो पीछे के पीछे हो गए हैं, ये आगे निकल गए या आर पार हो गया, इनका पता नहीं लगा। जब वो सारी रात वहीं रहे हैं, रोते रहे हैं और सुबह जाके, रातों रात पुल बन गया था, फिर सुबह जाके इनको एंट्री हुई है, पुल पार किया इन्होंने, नीचे गए हैं, पर वो बच्चे नहीं मिले।
ਤੇ ਵੰਸ਼ਿਕਾ ਪਹਿਲਾਂ ਵੀ ਆਉਂਦੀ ਜਾਂਦੀ ਰਹਿੰਦੀ ਜੰਮੂ ਕਸ਼ਮੀਰ?
जम्मू तक, जम्मू तक, हाँ जी, जम्मू तक आंदे बहुत बारी।
ਤੇ ਨਾਲ ਹੋਰ ਕੌਣ ਕੌਣ ਗਿਆ ਸੀ?
उसके पापा, मम्मी ते एक चाचे का लड़का, एक अपना भाई, हाँ जी, एक इसकी फ्रेंड दिशा।
ਤੇ ਕਿੰਨੇ ਕੁ ਦਿਨ ਹੋ ਗਏ, ਹੁਣ ਪਤਾ ਨਹੀਂ ਲੱਗ ਪਾ ਰਿਹਾ?
3 दिन हो गए हैं, 3 दिन, हाँ जी, 3 दिन हो गए हैं, नहीं पता लग रहा।
ਤੇ ਕੀ ਅਪੀਲ ਕੀ ਕਰਦੇ ਹੋ ਤੁਸੀਂ?
ਅਪੀਲ ਕਰਨੇ ਆ, ਅਸੀਂ ਸਾਰੀ ਜਗ੍ਹਾ ਇਹਨਾਂ ਦੀ ਫੋਟੋਆਂ ਸਭ ਕੁਝ ਭੇਜਿਆ ਹੈ। ਸਾਨੂੰ ਯਾਰ ਦੱਸੋ ਤੁਸੀਂ ਔਰ ਇਹ ਹੈਲਪ ਕਰੋ ਸਾਡੀ, ਸਾਨੂੰ ਪਤਾ ਨਹੀਂ ਲੱਗ ਰਿਹਾ। ਅਸੀਂ ਬਹੁਤ ਪਰੇਸ਼ਾਨ ਆ, ਅਸੀਂ ਰੋ ਰਹੇ ਹਾਂ, ਸਾਰੇ ਘਰ ਦੇ ਪਰੇਸ਼ਾਨ ਨੇ, ਦਾਦਾ ਵੀ, ਦਾਦੀ, ਚਾਚਾ ਚਾਚੀ ਸਭ, ਔਰ ਰਿਸ਼ਤੇਦਾਰ ਵੀ ਮੇਰੇ ਸਭ ਬਹੁਤ ਪਰੇਸ਼ਾਨ ਆ। ਸਾਨੂੰ ਦੱਸੋ ਜਲਦੀ ਜਲਦੀ, ਇਹਨਾਂ ਦੇ ਖੋਜ ਕੇ ਦੱਸੋ ਸਾਨੂੰ ਵੀ ਇਹਨੂੰ ਪਹੁੰਚਾਓ।
ਠੀਕ।
ਹਾਂਜੀ।
Bureau report, on point.